ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਸਾਰੀਆਂ ਤੁਹਾਨੂੰ ਸੂਈਆਂ ਹੀ ਦਿਖਾਉਣੀਆਂ ਵਾ। ਲਗਭਗ ਅੱਜ ਵੀ ਜ਼ਿਆਦੀਆਂ ਪਹਿਲੇ ਸੂਏ ਝੋਟੀਆਂ ਵਾ। ਪਰਸੋਂ ਵੀ ਤੁਹਾਨੂੰ ਚਾਰ ਝੋਟੀਆਂ ਇਸ ਘਰੋਂ ਦਿਖਾਈਆਂ ਸੀ, ਉਹ ਵੀ ਸਾਰੀਆਂ ਪਹਿਲੇ ਸੂਏ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਆਏ ਤੇ ਨੀਲੀਆਂ ਨੀਲੀਆਂ ਕੀਤੀਆਂ ਪਈਆਂ ਜੀ।
ਨੀਲੀਆਂ ਪੂਰੀਆਂ ਇਕੱਠੀਆਂ ਕੀਤੀਆਂ ਹਰਪ੍ਰੀਤ ਜੀ।
ਠੀਕ ਆ।
ਹਰਪ੍ਰੀਤ ਜੀ, ਪਹਿਲਾਂ ਤਾਂ ਆਪਣੇ ਜਿਹੜਾ ਵੀ Vadiya Farm ਸਾਡੇ ਨੂੰ ਪਿਆਰ ਕਰਦੇ ਵਧੀਆ ਚੈਨਲ ਨੂੰ, ਸਾਡੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਪਿਆਰਾਂ ਵੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਮਾਲ ਹਰਪ੍ਰੀਤ ਜੀ ਉਸੇ ਵੇਲੇ ਲੱਗਿਆ ਸੀ ਵੀਡੀਓ ਪੈਂਦਾ ਸਾਰੀ।
ਅੱਛਾ, ਠੀਕ ਆ।
ਹਾਂ, ਘੰਟੇ 'ਚ ਵਿਕ ਗਈਆਂ ਮੱਝਾਂ।
ਤੇ ਅੱਜ ਵੀ ਰੇਟ ਜਾਇਜ਼ ਹੀ ਆ ਫਿਰ?
ਰੇਟ ਬਿਲਕੁਲ ਜਾਇਜ਼ ਹੀ ਅੱਜ।
ਚਲੋ ਨਾਮ ਇੱਕ।
ਰੇਟ ਤੁਹਾਨੂੰ ਪਤਾ ਆਪਾਂ ਜ਼ਿਆਦਾ ਕਰਦੇ ਨਹੀਂ ਤੇ ਜਾਇਜ਼ ਜਿਹਾ ਰੱਖੀਦਾ ਬਾਜ਼ਾਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਜ਼ਿਆਦੀਆਂ ਹੁੰਦੀਆਂ ਵੀ ਆਪਣੇ ਕੋਲ ਪਹਿਲਣਾਂ ਝੋਟੀਆਂ ਹੀ ਆ।
ਪਹਿਲਣਾ ਪਹਿਲਾਂ ਦੋਂਦੀਆਂ ਚੌਗੀਆਂ ਝੋਟੀਆਂ ਅੱਜ ਵੀ।
ਅੱਜ ਵੀ ਇੱਕ
ਅੱਜ ਨੀਲੀ ਦੀ ਝੋਟੀ ਆਪਣੇ ਕੋਲ ਦੋਂਦੀ ਹੈ ਪਿਓਰ।
ਤੇ ਇੱਕੋ ਹੀ ਝੋਟੀ ਆ ਜਿਹੜੀ ਪਹਿਲਣ ਨਹੀਂ ਹੋਣੀ, ਬਾਕੀ ਸਾਰੀਆਂ ਪਹਿਲਣਾਂ ਹੀ ਆ।
ਬਾ ਹਾਂ, ਬਿਲਕੁਲ ਬਿਲਕੁਲ ਹਾਂ।
ਤੇ ਨਾਮ ਇੱਕ ਵਾਰੀ ਦੱਸ ਦਈਏ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਜੀ।
ਇਹ ਦੂਸਰਾ ਹੈਗਾ ਤਿਹੱਤਰ ਚਾਰ ਪਝੱਤਰ ਇਕਾਨਵੇਂ ਨੌ ਪੰਤਾਲੀ।
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਨੀਲੀ ਦੀ ਝੋਟੀ ਆ ਪਹਿਲੇ ਨੰਬਰ ਤੇ।
ਇਹ ਹਰਪ੍ਰੀਤ ਜੀ ਝੋਟੀ ਅੱਜ ਚੌਥਾ ਦਿਨ ਸੂਈ ਨੂੰ, ਦੋ ਦੰਦ ਪਿਓਰ।
ਅੱਛਾ,
ਕੱਟੀ ਏਦਾਂ ਦੀ ਕਿ ਭਾਵੇਂ ਇੱਥੇ ਬੈਠੇ ਰਹੋ ਤੁਸੀਂ, ਭਾਵੇਂ ਪਿੱਛੇ ਦੀ ਬਹਿ ਜਾਓ, ਭਾਵੇਂ ਅੱਗੋਂ ਦੀ ਬਹਿ ਜਾਓ, ਇਹਨੇ ਹਿੱਲਣਾ ਨਹੀਂ ਝੋਟੀ ਨੇ।
ਠੀਕ ਆ, ਠੀਕ ਆ। ਸੀਲਸ ਲੱਗ ਗਏ ਆਗੇ ਪੂਰੀ।
ਬਿਲਕੁਲ ਸੀਸ ਲੱਗ ਗਈ ਆ।
ਬਾਕੀ ਵੈਸੇ ਵੀ ਨੀਲੀ ਦੀਆਂ ਝੋਟੀਆਂ ਸੀਲ ਹੀ ਹੁੰਦੀਆਂ ਵਾ।
ਹਾਂਜੀ ਹਾਂਜੀ, ਪਿਓਰ ਦੋ ਦੰਦ ਜੇ।
ਦੰਦ ਚੈੱਕ ਕਰਾ ਦਈਏ ਇਹਦੇ।
ਹਾਂ ਹਾਂ ਜ਼ਰੂਰ। ਬੱਚਾ ਮਾਰ ਕੱਟਾ ਇਹ ਚਾਰ ਦਿਨ ਜੇ ਸੂਈ ਨੂੰ।
ਹਾਂ, ਦੇਖ ਸਕਦੇ ਜੀ, ਦੋ ਦੰਦ ਝੋਟੀ ਆ ਜਿਹੜੀ ਅਜੇ। ਠੀਕ ਹੈ ਜੀ,
ਤੋਰੀਏ
ਤੋਰ ਦੋ ਜੀ।
ਅਜੇ ਮਾੜੀ ਜਿਹੀ ਨਾ ਭਾਲ ਵੀ ਹੈਗੀ ਪਰਲੀ ਸਾਈਡ ਝੋਟੀ ਦੀ।
ਇਹ ਪਹਿਲਾ ਹੀ ਸੂਆ ਇਹ ਸੂਈ ਆ। ਚੌਗੀ ਦੇ ਜਿਹੜੇ ਨੇ ਪੁੱਟਣੇ ਸ਼ੁਰੂ ਕੀਤੇ ਹੀ ਆ ਹੱਲੇ। ਤੇ ਸੋਹਣੀ ਝੋਟੀ ਆ ਜਿਹੜੀ ਪਹਿਲਣ ਦੇ ਹਿਸਾਬ ਨਾਲ ਜੇ ਲਾਈਏ, ਉਮਰ ਦੇ ਹਿਸਾਬ ਨਾਲ ਜੇ ਲਾਈਏ ਤੇ ਸੋਹਣੀ ਝੋਟੀ ਆ, ਥਣ ਵੀ ਹੱਥ 'ਚ ਆਉਣ ਵਾਲਾ ਵਾ। ਆਹ ਦੇਖ ਸਕਦੇ, ਭਾਵੇਂ ਇੱਥੇ ਖਿਲਾਰ ਕੇ ਇਸ ਤਰ੍ਹਾਂ ਹੀ।
ਇੱਥੇ ਬੈਠੇ ਰਹੋ ਭਾਵੇਂ ਹਰਪ੍ਰੀਤ ਜੀ ਨੂੰ, ਏਦਾਂ ਠੰਡੀ ਸੀ।
ਠੀਕ ਆ। ਨੀਲੀ ਦੀਆਂ ਝੋਟੀਆਂ ਜ਼ਿਆਦਾਤਰ ਠੰਡੀਆਂ ਹੀ ਹੁੰਦੀਆਂ ਵਾ।
ਥਾਣ ਲਿਆ ਥਾਣੇ ਤੋਂ ਕਿੱਥੇ ਕਿੱਥੇ ਲੱਗਾ, ਕਿੰਨੀ ਸਫਾਈ ਝੋਟੀ ਦੀ।
ਇੱਕ ਵਾਰੀ ਲੈ ਜਾਓ, ਸਿੱਧੀ ਲੈ ਜਾਓ। ਅੱਜ ਲੈ ਆ, ਅਜੇ ਤਾਜ਼ੀ ਸੂਈ ਆ, ਭਲਾ ਭੁਲਾ ਹਵਾਨੇ ਤੇ ਪਈਆਂ ਵਾ।
ਅੱਜ ਚੌਥਾ ਦਿਨ ਹਰਪ੍ਰੀਤ ਜੀ ਸੂਈ ਨੂੰ ਸਰਾ
ਹਾਂਜੀ,
ਆਹ ਕੱਟਾ ਹੈ ਝੋਟੀ ਦਾ।
ਤੇ ਆਹ ਕੱਟਾ ਜਿਹੜਾ ਇਹਦੇ ਮਗਰ ਤਾਜ਼ਾ ਹੀ ਆ ਬੱਚਾ। ਤੇ ਕਿੰਨਾ ਕੁ ਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ
ਬੋਲਾ ਹਰਪ੍ਰੀਤ ਜੀ ਅੱਠ ਕਿਲੋ ਦਸ ਹੋਣਾ ਜੇ।
ਤਿਆਰ ਜਿਹੜਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂ, ਝੋਟੀ ਹਰਪ੍ਰੀਤ ਜੀ ਦੁੱਧ ਬਹੁਤਾ ਨਹੀਂ ਤੇ ਦਸ ਤੇ ਸੌਖਾ ਹੀ, ਵੱਧ ਵੀ ਦੇ ਸਕਦੀ ਜੇ।
ਦਸ ਕਿੱਲੋ ਜਿਹੜਾ ਚਵਾਈ ਜਾਵੇ ਚਲੋ ਬੜਾ ਵਾ।
ਦਸ ਦਸ ਤੇ ਸੌਖਾ ਹੀ, ਨਾਰਮਲ ਜੀ ਗੱਲ ਹੀ ਹੈ।
ਤੇ ਇਹਦਾ ਫਿਰ ਮੁੱਲ
ਇੱਕ ਇੱਕ ਲਾਉਣਾ ਪੈਣਾ।
ਕਿੰਨਾ ਰੱਖਣਾ ਫਿਰ?
ਪਚਾਸੀ ਦੇ ਦੀ ਹਰਪ੍ਰੀਤ ਜੀ,
ਨਹੀਂ ਵਿੱਚ ਕਰੀਏ ਕਮਾਨ ਤਾਂ ਅੱਜ ਥੋੜਾ ਉੱਚਾ ਕਰੀ ਜਾਂਦੇ ਜੀ।
ਝੋਟੀ ਬੜੀ ਜੇ
ਨਹੀਂ ਜਾਇਜ਼ ਜਿਹਾ ਕਰੀਏ ਫਿਰ, ਜਿਹੜੇ ਜਾ ਪਹਿਲੇ ਫੋਨ ਤੇ ਜਾਵੇ ਬਿਲਕੁਲ।
ਹਰਪ੍ਰੀਤ ਜੀ। ਮੁੱਲ ਭਾਵੇਂ ਪਚਾਸੀ ਕਰ ਲਈਏ, ਭਾਵੇਂ ਪਚਾਸੀ ਕਰ ਲਈਏ, ਭਾਵੇਂ ਕਰ ਲਈਏ ਬਿਆਸੀ, ਭਾਵੇਂ ਅੱਸੀ।
ਹਾਂਜੀ ਹਾਂਜੀ।
ਅੱਸੀ ਹਜ਼ਾਰ ਚ ਦੋ ਹਜ਼ਾਰ ਛੋੜ ਕਰ ਦਾਂਗੇ, ਮੁੱਲ ਅੱਸੀ, ਦੋ ਹਜ਼ਾਰ ਛੋੜ ਕਰ ਦਾਂਗੇ, ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, ਅਠੱਤਰ ਹਜ਼ਾਰ ਦੀ ਦੇ ਦਿਓ। ਤੇ ਬਾਕੀ ਉਹ 'ਚੋਂ ਵੀ ਮਾਨਤਾ ਨਾਲ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ।
ਬਿਲਕੁਲ ਲਾਵੇ ਕੋਈ ਭੈਣ ਭਰਾ ਫੋਨ, ਜਿੰਨੇ ਵੀ ਜੈਸੋ ਕੱਢਾਂਗੇ। ਬਾਕੀ ਝੋਟੀ ਹੈ ਹੀ ਬੜੀ ਸਾਫ ਸੁਥਰੀ ਜੇ।
ਠੀਕ ਹੈ। ਉਤਰ ਚਲੋ ਇਹ ਆ ਵੀ ਜਿੰਨੇ ਘਰੇ ਰੱਖਣੀ ਗਾਂ ਤਿੰਨ ਚਾਰ ਸੂਵੇ ਚੋਣੇ ਆ, ਉਹ ਵੀਰ ਵਾਸਤੇ ਚੰਗੀ ਆ।
ਥਣ ਵੇਖੋ ਕਿਦਾਂ ਦਾ ਝੋਟੀ ਲੱਗਾ। ਹਾਂ, ਅਜੇ ਹੈ ਪਿਓਰ, ਦੋ ਦੰਦ ਤੇ ਹੈਗੀ, ਤੁਹਾਡੇ ਸਾਹਮਣੇ ਹੀ ਆ।
ਉਮਰ ਵੀ ਅਜੇ ਬੜੀ ਘੱਟ ਆ।
ਥਣ ਵੇਖੋ ਕਿਦਾਂ ਦਾ ਐ ਜਿਹੜਾ ਥਣ ਕੱਢਿਆ ਝੋਟੀ ਨੇ ਕਿਦਾਂ।
ਆਹ ਦੇਖ ਸਕਦੇ ਜੀ। ਤੇ ਹੁਣ ਇੱਕ ਆ ਜਿਹੜੀ ਆ ਨੀਲੀ ਬੂਰੀ ਤੁਹਾਨੂੰ ਦਿਖਾਉਣੀ ਆ। ਇਹਦੇ ਮਗਰ ਬੱਚਾ ਬੜਾ ਲੱਗ ਜਿਹਾ ਜੇ, ਕੀ ਜੇ ਮਗਰ?
ਇਹ ਹਰਪ੍ਰੀਤ ਜੀ, ਇਹ ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਜੇ।
ਦੂਸਰਾ ਸੂਆ ਸੂਈ ਆ।
ਅੱਜ ਸੂਈ ਨੂੰ ਛੇਵਾਂ ਦਿਨ ਜੇ।
ਠੀਕ ਆ।
ਦੁੱਧ ਇਸ ਟਾਈਮ ਦਸ ਕਿਲੋ ਥੱਲੇ ਤਿਆਰ ਹੋਊਗਾ ਤਿਆਰ।
ਤਿਆਰ ਪੂਰਾ ਦਸ ਲੀਟਰ।
ਇਹ ਹਰਪ੍ਰੀਤ ਜੀ ਬੜੇ ਰਿਕਾਰਡ ਵਾਲੀ ਮੱਝ ਆ, ਜਿਹਦੀ ਕੱਟੀ ਹੈ ਨਾ, ਉਹ ਅਠਾਰਾਂ ਕਿਲੋ ਦੀ ਮਾਲਕ ਹਰਿਆਣੇ ਚੋਂ ਲਿਆਏ ਬੰਦੇ, ਉਹਦੇ ਮਗਰ ਕੱਟੀ ਆਈ ਸੀ।
ਹਾਂਜੀ। ਅੱਛਾ, ਠੀਕ ਆ।
ਇਹ ਪਹਿਲੇ ਸੂਏ ਵੇਲੇ ਤੇਰਾਂ ਕਿਲੋ ਦੁੱਧ ਚਵਾਇਆ ਵਾ।
ਤਿਆਰ ਕੀ ਕਿੰਨਾ ਚਵਾ ਜਾਓਗੇ?
ਹੁਣ ਵੀ ਤੇਰਾਂ ਚੌਦਾਂ ਸੌਖਾ, ਪੰਦਰਾਂ ਵੀ ਦੇ ਸਕਦੀ ਆ ਜੀ।
ਠੀਕ ਆ।
ਇੱਧਰ ਵੇਖੋ ਥਣ ਲੇਵਾ ਕੀ ਲੱਗਾ ਪਿੱਛੇ ਝੋਟੀ,
ਹਾਂ ਦੇਖ ਸਕਦੇ ਜੀ,
ਕਿਹੜਾ ਵੱਖਰਾ ਵੱਖਰਾ ਥਣ ਲੱਗਾ।
ਥੱਲਿਆਂ ਬੜੀ ਆ ਜਿਹੜੀ, ਤੇ ਮਗਰ ਇਹਦੇ ਕੱਟਾ ਆ।
ਮੈਂ ਕੱਟਾ ਜੀ, ਕੱਟਾ ਬੜਾ ਪਿਆਰਾ ਜੀ।
ਠੀਕ ਜੀ। ਤੇ ਆ ਥਣ ਦੇਖ ਸਕਦੇ ਜੇ ਲਾਗੇ ਤੇ ਇੱਕ ਵਾਰੀ, ਤੇ ਬਾਕੀ ਧਾਰ ਵੀ ਪੂਰੀ ਲੈਂਦੀ ਹੈ ਜਿਹੜੀ। ਆਹ ਦੇਖ ਸਕਦੇ ਚਵਾ ਜਿਹੜਾ ਇਹਦਾ,
ਚਵਾਈ ਇੱਕ ਨੰਬਰ ਹਰਪ੍ਰੀਤ ਜੀ ਹੋ ਗਈ।
ਤੇ ਪਿਛਲੇ ਥਣਾਂ ਦਾ ਦਿਖਾ ਦਈਏ ਚਵਾ। ਤੇ ਚਲੋ ਖੋਲੀਏ ਫਿਰ ਤੋਰੀਏ। ਬਾਕੀ ਆਹ ਦੇਖ ਸਕਦੇ ਜੇ ਨਿੱਗਰ ਹਵਾਨਾ ਵਾ ਜਿਹੜਾ ਇਹਦਾ, ਥਣ ਵੀ ਪੂਰਾ ਜਿਹੜਾ ਹੱਥ ਦੀ ਚਵਾਈ ਵਾਲਾ ਵਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ,
ਚਵਾਈ ਤਾਂ ਐਂ ਜਿਵੇਂ ਮੋਟਰ ਲੱਗੀ ਹੁੰਦੀ ਹੈ ਜੀ। ਮਿਲਕ ਮੈਂ ਵੇਖੋ ਤਾਂ ਕਿਦਾਂ ਲੱਗੀ ਦੁੱਧ ਵਾਲੀ। ਬਾਕੀ ਹਰਪ੍ਰੀਤ ਜੀ ਵੇਖੋ ਕਿਦਾਂ ਐ ਪਤਲੀ ਚਮੜੀ, ਬਿਲਕੁਲ ਝੋਟੀ ਪਿਓਰ।
ਚੰਗੇ ਪਿੱਠ ਪੁੜੇ ਦੀ ਆ। ਚਲੋ ਲੈ ਜਾ ਫਿਰ।
ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਮੁੱਲ ਹਰ ਰੁਪਏ ਜੀ ਜਾਇਜ਼ ਹੀ ਕਰੀਏ ਆਪਾਂ ਇਹਦਾ ਵੀ।
ਕਿੰਨਾ ਕੁ?
ਆਪੇ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਈਏ।
ਪਚਾਨਵੇਂ ਜਿੰਨਾ ਦਈਏ, ਥੋੜ੍ਹਾ ਜਿਹਾ ਕਰ ਦਈਏ ਮਾਨ ਵਿੱਚ।
ਹਾਂਜੀ, ਕਿੰਨਾ ਕਰ ਦਈਏ ਤੁਸੀਂ ਦੱਸ ਦਿਓ।
ਗੁੰਜਾਇਸ਼ ਜੇ ਰੱਖੀ ਆ ਤੁਸੀਂ ਥੋੜ੍ਹੀ ਕੁ।
ਇਹ ਹੱਥ ਜੀ ਮੁੱਲ ਭਾਵੇਂ ਪਚਾਨਵੇਂ ਕਰ ਲਈਏ, ਨੱਬੇ ਕਰ ਲਈਏ, ਨੱਬੇ ਹਜ਼ਾਰ ਚ ਵੀ ਦੋ ਹਜ਼ਾਰ ਛੋਟ ਕਰ ਦਾਂਗੇ ਜੀ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, ਅਠਾਸੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਮਾਨ ਕਰ ਦੋਗੇ।
ਬਾਕੀ ਕੋਈ ਨੀ, ਮਾਨ ਤਾਨ ਭੈਣ ਭਰਾ ਦਾ ਕਰਾਂਗੇ। ਬਾਕੀ ਝੋਟੀ ਵੇਖੋ ਥਣ ਲੈ ਬਾਕੀ ਲੱਗਾ, ਦੁੱਧ ਬਹੁਤਾ ਨਹੀਂ, ਤੇਰਾਂ ਚੌਦਾਂ ਕਿਲੋ ਕੱਢੂਗੀ ਆਰਾਮ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ,
ਹੁਣ ਇਸ ਟਾਈਮ ਦਸ ਕਿਲੋ ਦੁੱਧ ਤਿਆਰ ਹੈ, ਛੇਵੇਂ ਦਿਨ ਦੀ ਸੂਈ ਜੀ।
ਠੀਕ ਜੀ।
ਹਾਂਜੀ,
ਤੇ ਇਹਦਾ ਸੂਆ ਵੀ ਪਹਿਲਾਂ ਹੀ ਆ ਜਿਹੜਾ?
ਪਿਓਰ ਚਾਰ ਦੰਦ ਜੀ।
ਅੱਛਾ, ਇਹ ਚਾਰ ਦੰਦ ਆ।
ਹਾਂਜੀ, ਆ ਵੇਖੋ ਫਾਰਮ
ਇਹ ਵੀ ਤੁਹਾਨੂੰ ਚੈੱਕ ਕਰਾ ਦੂਗੀ। ਆਹ ਦੇਖ ਸਕਦੇ, ਇਹ ਪਿਓਰ ਚਾਰ ਦੰਦ ਆ ਜੇ, ਸਾਈਡ ਵਾਲੇ ਦੰਦ ਇਹਨੇ ਤੋੜਨੇ ਆ। ਚਲੋ ਜੀ, ਤੋੜ ਹੀ ਦੋ ਇਹਨੂੰ ਵੀ ਇੱਕ ਵਾਰੀ।
ਬਾਕੀ ਠੰਡੀ ਸੀਲ ਹੈ ਵੀ, ਠੰਡੀ ਸੀਲ ਵੇਖੋ, ਏਦਾਂ ਭਾਵੇਂ ਬੈਠੇ ਰਹੋ ਥੱਲੇ,
ਅੱਛਾ, ਇਹ ਵੀ ਇਸ ਤਰ੍ਹਾਂ ਹੀ ਆ। ਠੀਕ ਆ।
ਏਦਾਂ ਨਹੀਂ ਹੈ।
ਇਹਨੂੰ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਸੱਤਵਾਂ ਕੁ ਦਿਨ ਜੇ।
ਹਫ਼ਤਾ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ,
ਬਾਕੀ ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ ਤੇ ਥੱਲਿਆਂ ਵੀ ਜਿੰਨੀ ਵੀ ਹੈਗੀ ਸਫਾਈ ਜਿਹੀ ਆ ਜਿਹੜੀ।
ਥਣ ਵੇਖੋ ਕੀ ਲੱਗਾ ਝੋਟੀ ਨੂੰ,
ਲੈ ਜੀ, ਆਹ ਦੇਖ ਸਕਦੇ ਜੀ, ਠੰਡੀ ਧੀਰੀ ਆ ਉਸ ਤਰ੍ਹਾਂ ਜਿਹੜੀ।
ਆ ਠੰਡੀ ਸੀਲ ਵੇਖੋ, ਥਣ ਕੀ ਲੱਗਾ ਏ।
ਤੇ ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਹੈਂ ਹਾਂ ਜੀ, ਅੱਠ ਨੌ ਕਿਲੋ ਬੋਲਾ ਹੋਣਾ ਇਹਦਾ ਅਜੇ ਤੋਂ।
ਅੱਛਾ, ਅੱਠ ਨੌ ਲੀਟਰ ਦੇ ਕਰੀਬ ਤਿਆਰ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂ ਯਾਰ, ਤਿਆਰ ਦੁੱਧ ਆ। ਤੇ ਕੱਲ ਹੀ ਸਾਡੇ ਕੋਲ ਆਈ ਹੈ ਝੋਟੀ, ਇਹ ਦੁੱਧ ਬਾਰਾਂ ਕਿਲੋ ਆਰਾਮ ਨਾਲ ਦੇ ਜੂਗੀ ਇਹਨੂੰ।
ਠੀਕ ਹੈ ਜੀ।
ਵੱਡੀ ਝੋਟੀ, ਛੋਟੀ ਜਿਹੀ ਥੋੜਾ ਕੀ ਹੈਗੀ।
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਇਹਦਾ।
ਹਾਂ, ਬਿਲਕੁਲ ਹੈਗੀ ਚਾਰ ਦੰਦ ਆ, ਥੱਲੇ ਬੜੀ ਸਾਫ ਵੇਖੋ।
ਤੇ ਤੇ ਮੁੱਲ ਮੁੱਲ ਇਹਦਾ?
ਮੁੱਲ ਹਰਪ੍ਰੀਤ ਜੀ ਦਾ ਭਾਵੇਂ ਮੁੱਲ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਇਹ ਹਾਂ ਨਾ ਇਹ ਸਤੱਤਰ ਹਜ਼ਾਰ ਦੀ ਦੇ ਦਾਂਗੇ, ਅੱਸੀ ਹਜ਼ਾਰ ਤਿੰਨ ਹਜ਼ਾਰ ਛੋਟ ਕਰ ਦਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਵੇਖ ਲਓ ਕਿੱਦਾਂ ਦੀ ਝੋਟੀ ਜੀ।
ਬਾਕੀ ਇਹ ਹੈ ਸਾਰੀਆਂ ਨਵੀਆਂ ਝੋਟੀਆਂ ਵਾ ਜਿਹੜੀਆਂ ਗਾਂ ਵੀ ਜਿਹੜੀਆਂ ਵਾ ਚਾਰ ਸੌ ਵਿੱਚ ਆਉਣ ਵਾਲੀਆਂ ਵਾ। ਤੇ ਹੁਣ ਇੱਕ ਝੋਟੀ ਆ ਗਈ ਆਪਣੇ ਕੋਲ ਹੋਰ ਇਹ ਵੀ।
ਇਹ ਹਰਪ੍ਰੀਤ ਜੀ ਪਹਿਲਾਂ ਸੋ ਝੋਟੀ ਸੂਈ ਜੇ, ਇਹਨੂੰ ਆ ਸੂਈ ਨੂੰ ਪੰਜਵਾਂ ਕੁ ਦਿਨ ਜੇ,
ਅੱਛਾ, ਆਹ ਬੱਚੇ, ਇਹਨਾਂ ਦੇ ਬੱਚੇ ਵੀ ਆਪਾਂ ਸਾਰੇ ਦੇਖ ਸਕਦੇ ਹਾਂ, ਤਾਜ਼ੇ ਹੀ ਆ ਜਿਹੜੇ ਬਿਲਕੁਲ।
ਅੱਠ ਕਿਲੋ ਬੋਲਾ ਨਾ ਝੋਟੀ ਥੱਲੇ।
ਤੋਰ ਦੋ ਫਿਰ।
ਇਹਨੂੰ ਚੌਥਾ ਪੰਜਵਾਂ ਦਿਨ ਜੇ ਸੂਈ, ਕੱਟੀ ਮਗਰ ਜੀ।
ਠੀਕ ਹੈ ਜੀ।
ਇਹ ਵੀ ਦੰਦਾਂ ਚ ਜੇ ਝੋਟੀ, ਇਹ ਵੀ ਚਾਰ ਦੰਦ ਜੇ ਝੋਟੀ।
ਇਹ ਕਿੰਨੇ ਦੰਦ ਜੇ? ਚਾਰ ਦੰਦ ਇਹ ਵੀ ਝੋਟੀ।
ਹਾਂ, ਠੰਡੀ ਸੀਲ ਬਿਲਕੁਲ। ਥੱਲੇ ਵੇਖੋ ਕਿੰਨਾ ਸਫਾਈ ਇਹਦੀ।
ਚੋਣ ਚਵਾ ਇੱਕ ਨੰਬਰ ਦਾ।
ਲੈ ਜਾਓ ਜੀ।
ਬਾਕੀ ਠੰਡੀ ਸੀਲ ਆ ਵੀ ਬਹੁਤ, ਕੱਟੀ ਮਗਰ ਜੇ ਦੀ।
ਠੀਕ ਆ।
ਹਾਂ,
ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ
ਦੁੱਧ ਇਸ ਟਾਈਮ ਤੇ ਸੱਤ ਤੇ ਅੱਠ ਦੇ ਵਿੱਚ ਵਿੱਚ ਜੇ, ਪੰਜਵਾਂ ਦਿਨ ਦੀ ਸੂਈ ਜੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਜੀ ਦਸ ਵੀ ਦੇ ਸਕਦੀ ਹੈ, ਨੌ ਵੀ ਦੇ ਸਕਦੀ ਹੈ।
ਅੱਛਾ, ਤੇ ਮੁੱਲ ਇਹਦਾ?
ਮੁੱਲ ਵੀ ਬਿਲਕੁਲ ਜਾਇਜ਼ ਹੀ ਹੈ। ਝੋਟੀ ਬੜੀ ਸਾਫ ਸੁਥਰੀ ਰੰਗ ਵਾਲੀ ਝੋਟੀ ਹੈ।
ਹਾਂਜੀ,
ਪਝੱਤਰ ਦੀ ਦੇ ਦਈਏ,
ਬਹੱਤਰ ਦੀ ਦੇ ਦਈਏ,
ਹੋਰ ਮਾਨ ਤਾਨ ਕਰ ਦਿੰਦੇ।
ਸੱਤਰ ਦੀ।
ਸੱਤਰ ਦੀ ਹਰਪ੍ਰੀਤ ਪੂਰੇ ਝੋਟੀ ਦੇ ਦਾਂਗੇ।
ਠੀਕ ਹੈ ਜੀ, ਠੀਕ ਠੀਕ ਆ।
ਹਾਂਜੀ, ਚੋਣ ਚਵਾ ਇੱਕ ਨੰਬਰ ਦਾ ਹੋਊਗਾ ਇਹਦਾ। ਹਾਂਜੀ,
ਤੇ ਹੁਣ ਇੱਕ ਆਹ ਝੋਟੀ ਰਹਿ ਗਈ ਜਿਹੜੀ ਆਪਣੀ।
ਇਹ ਹਰਪ੍ਰੀਤ ਜੀ, ਇਹ ਵੀ ਪਹਿਲਾ ਸੂਆ ਝੋਟੀ ਸੂਈ ਜੇ, ਇਹ ਵੀ ਚਾਰ ਦੰਦੀ ਆ।
ਅੱਛਾ, ਇਹ ਵੀ ਚਾਰ ਦੰਦ ਆ।
ਹਾਂ, ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੋ, ਤੇ ਦੁੱਧ ਇਸ ਟਾਈਮ ਤੇ ਅੱਠ ਨੌ ਨੌ ਕਿਲੋ ਲੱਗ ਬਣੇ ਜੇ ਦੁੱਧ ਦੇ ਝੋਟੀ ਥੱਲੇ।
ਠੀਕ ਆ। ਤਿਆਰ ਜਿਹੜਾ ਸੂਆ ਇਹਦਾ ਪਹਿਲਾਂ ਹੀ ਹੈ ਨਾ।
ਹਾਂ, ਪਹਿਲਾ ਸੂਆ। ਵੇਖੋ ਕੱਦ ਝੋਟੀ ਦਾ, ਲੇਵਾ ਵੇਖੋ ਕੀ ਹੈ।
ਖੋਲੋ ਹਾਂ ਫਿਰ ਤੋਰੀਏ। ਦੰਦ ਵਿਖਾ ਦੋਗੇ ਇਹ ਵੀ?
ਦੁੱਧ ਨਾ ਹੁਣ ਦੁੱਧ ਇਹ ਥੋੜਾ ਮੂੰਹ ਥੋੜਾ ਹੁੰਦਾ, ਡਰਦੀ ਹੈ ਕੈਮਰੇ ਤੋਂ,
ਕੋਸ਼ਿਸ਼ ਕਰ ਲੈਂਦੇ ਆ।
ਬਾਅਦ ਚ ਵੇਖ ਲੈਣੇ ਫਰਕ। ਜੋ ਚਾਰ ਦੰਦ ਆ,
ਠੀਕ ਹੈ।
ਹਾਂ, ਤਾਂ ਡਰਦੀ ਆ।
ਡਰਦੀ ਡਰਦੀ ਦੀ ਆ ਥੋੜਾ।
ਬਾਕੀ ਹਰ ਜੇ ਦੁੱਧ ਜਿੰਨਾ ਝੋਟੀ ਆ ਦੁੱਧ ਤੇ ਆਉਣੀ ਨਾ, ਦੁੱਧ ਦਸ ਕਿਲੋ ਹੀ ਕਰਦੀ ਹੁਣ ਦੁੱਧ ਤੇ ਆਉਂਦੀ ਝੋਟੀ।
ਠੀਕ ਆ।
ਕੱਦ ਵਜਨ ਪੂਰਾ ਝੋਟੀ ਦਾ ਵੇਖੋ।
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਤੇ ਦੰਦ ਦਿਖਾਉਂਦੇ ਵੀ ਤੁਹਾਨੂੰ ਕੋਸ਼ਿਸ਼ ਕਰਦੇ ਆ, ਜੇ ਇਹਨੇ ਮੂੰਹ ਫੜਾ ਲਿਆ ਤੇ ਥੋੜਾ ਉਸ ਤਰ੍ਹਾਂ ਡਰਦੀ ਆ।
ਨਹੀਂ ਡਰ ਉਦਾਂ ਹੀ ਕਰਦੇ, ਮੂੰਹ ਫੜਾ ਲੈਂਦੀ ਵਧੀਆ। ਆ
ਹੈਗੀ ਪਿਓਰ ਚਾਰ ਦੰਦ ਆ ਉਸ ਤਰ੍ਹਾਂ। ਆਹ ਦੇਖ ਸਕਦੇ ਜੀ, ਚਾਰ ਦੰਦ ਦੀ ਸਾਈਡ ਵਾਲੇ ਦੰਦ ਇਹਨੇ ਤੋੜਨੇ ਸ਼ੁਰੂ ਹੀ ਕੀਤੇ ਜੇ। ਪਿਓਰ ਚਾਰ ਦੰਦ ਆ ਜਿਹੜੇ ਇੱਧਰ ਇੱਧਰਲੇ ਤੋੜ ਲਏ ਆ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਭਾਵੇਂ ਮੁੱਲ ਕਰ ਲਈਏ ਬਹੱਤਰ ਕਰ ਲਈਏ, ਸੱਤਰ ਕਰ ਲਈਏ, ਹਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਪੈਂਹਠ ਹਜ਼ਾਰ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੇ ਦਿਓ, ਬਾਕੀ ਵਿੱਚ ਕਰ ਦੋਗੇ ਮਾਨਤਾ ਨਾ।
ਕਰਦਾ ਕੋਈ ਮੌਕਾ ਥੋੜਾ ਬਹੁਤ ਮਾਨ ਸੰਦਾ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਝੋਟੀ ਹੈ ਬੜੀ ਸਾਫ ਸੁਥਰੀ ਹੈ, ਵੇਖੋ ਲੇਵਾ।
ਤੇ ਬਾਕੀ ਇਹ ਆ ਵੀ ਕੋਈ ਸਾਰੀਆਂ ਸੂਈਆਂ ਵਾ, ਆਪਣੇ ਇੱਥੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਵੇਖ ਚਾਕ ਕੇ।
ਬਿਲਕੁਲ ਆਪਾਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਭੈਣ ਭਰਾ ਕੋਈ ਵੀ ਆ।
ਠੀਕ ਹੈ ਜੀ।
ਦੁੱਧ ਗਾੜੀ ਸੇਵਾ ਦਾ ਵਾ, ਠੀਕ ਹੈ ਨਾ?
ਹਾਂਜੀ ਹਾਂਜੀ,
ਸਾਡੇ ਘਰ ਜੋ ਕੁਛ ਹੋਏਗਾ ਆਪਾਂ ਦੋ ਡੰਗ, ਤਿੰਨ ਡੰਗ, ਚਾਰ ਡੰਗ ਚੋ ਕੇ ਖੜੇ ਨੇ, ਜਿਹੜੀ ਗੱਲ।
ਠੀਕ ਹੈ ਜੀ। ਇੱਥੋਂ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੇ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਇਸ ਤਰ੍ਹਾਂ ਹੀ ਮੰਗਾ ਲਓ ਜਾਂ ਵਿਸ਼ਵਾਸ ਤੇ ਮੰਗਾ ਲਓ, ਆਪਣੇ ਤੋਂ ਹੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਮੰਗਾਇਆ ਕਰੋ।